ਮੇਰੇ ਵੀਰੋ ਤੇ ਭਰਾਵੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗੀ ਹਾਂ ਭਾਈ ਭੂਮੀਏ ਦੀ। ਭਾਈ ਭੂਮੀਆ ਸੀ, ਉਹ ਠੱਗ ਸੀ ਤੇ ਨਾਲੇ ਚੋਰ ਸੀ ਤੇ ਨਾਲੇ ਜੱਟ ਸੀ। ਭਾਈ ਭੂਮੀਏ ਨੇ ਬਹੁਤ ਵਧੀਆ ਆਪਣੇ ਘਰ ਧਰਮਸ਼ਾਲਾ ਬਣਾਈ ਸੀ। ਧਰਮਸ਼ਾਲਾ ਬਣਾਈ ਸੀ, ਲੰਗਰ ਚੌਵੀ ਘੰਟੇ ਲਾਈ ਰੱਖਦਾ ਸੀ, ਚੌਵੀ ਘੰਟੇ ਹੀ ਲੰਗਰ ਲਾਈ ਰੱਖਦਾ ਸੀ। ਜੇ ਉਹ ਠੱਗੀ ਕਰਦਾ ਸੀ ਨਾ ਤੇ ਲੰਗਰ ਵੀ ਲਾਈ ਰੱਖਦਾ ਸੀ। ਗੁਰੂ ਨਾਨਕ ਸਾਹਿਬ ਜੀ ਕਿਤੇ ਘੁੰਮਦੇ ਘੁੰਮਦੇ ਉਹਦੇ ਪਿੰਡ ਨੂੰ ਆ ਗਏ, ਭਾਈ ਭੂਮੀਏ ਦੇ ਪਿੰਡ ਨੂੰ ਆ ਗਏ। ਆ ਗਏ ਤੇ ਪਿੰਡੋਂ ਬਾਹਰ-ਬਾਹਰ ਬਹਿ ਗਏ। ਉਹ ਪਿੰਡੋਂ ਬਾਹਰ-ਬਾਹਰ ਬਹਿ ਗਏ ਤੇ ਉੱਥੋਂ ਦੇ ਲੋਕਾਂ ਨੂੰ ਭਾਈ ਭੂਮੀਏ ਨੇ ਕਿਹਾ ਸੀ ਭਈ ਕੋਈ ਵੀ ਮੇਰੇ ਲਾਗੇ ਲਾਗੇ ਸਾਧ ਸੰਗਤ, ਕੋਈ ਸਾਧੂ ਸੰਤ ਆਇਆ ਹੋਵੇ ਤੇ ਮੇਰੇ ਘਰ ਲਿਆਉਣਾ ਤੁਸਾਂ, ਮੇਰੇ ਘਰ ਲਿਆਉਣਾ ਤੇ ਪ੍ਰਸ਼ਾਦਾ ਛਕਣ ਤੋਂ ਬਗੈਰ ਜਾਣਾ ਨਹੀਂ ਹੈਗਾ। ਉੱਥੋਂ ਦੇ ਲੋਕਾਂ ਨੂੰ ਪਤਾ ਲੱਗਾ ਵੀ ਬਾਹਰ ਇੱਕ ਸਾਧ ਸੰਤ ਬੈਠਾ ਵੇ, ਜੱਗ ਦਾ ਜਗਤ ਦਾ ਵਾਲੀ ਬੈਠਾ ਵੇ, ਗੁਰੂ ਨਾਨਕ ਪਾਤਸ਼ਾਹ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੀ, ਉਹ ਬੈਠੇ ਸਨ ਬਾਹਰ ਬਾਹਰ। ਉਹ ਬੈਠੇ ਹਨ ਤੇ ਉੱਥੋਂ ਦੇ ਲੋਕਾਂ ਨੇ ਆਣ ਕੇ ਤੇ ਗੁਰੂ ਨੂੰ ਫਕੀਰ ਸਮਝਿਆ। ਫਕੀਰ ਸਮਝ ਕੇ ਤੇ ਉਹਨਾਂ ਨੇ ਆਣ ਕੇ ਆਖਿਆ ਵੀ ਫਕੀਰ ਜੀ, ਇੱਥੇ ਡੇਰਾ ਨਾ ਲਾਓ, ਸਾਧ ਜੀ, ਇੱਥੇ ਡੇਰਾ ਨਾ ਲਾਓ, ਭਾਈ ਭੂਮੀਏ ਦੇ ਘਰ ਲੰਗਰ ਬਹੁਤ ਚੱਲਦਾ। ਉਹਨੇ ਕਿਹਾ ਸੀ ਵੀ ਜਿਹੜਾ ਵੀ ਮੇਰੇ ਪਿੰਡ 'ਚ ਆਵੇ, ਲਾਗੇ ਚਾਗੇ ਬਾਹਰ-ਬਾਹਰ ਬਵੇ, ਸਾਧ ਸੰਤ ਕੋਈ ਵੀ ਫਕੀਰ ਸਾਧੂ ਹੋਵੇ ਤੇ ਉਹਨੂੰ ਮੇਰੇ ਘਰ ਲਿਆਉਣਾ, ਉਹ ਪ੍ਰਸ਼ਾਦਾ ਛਕਣ ਤੋਂ ਬਿਨਾਂ ਮੈਂ ਨਹੀਂ ਜਾਣ ਦੇਣਾ। ਉਹਨਾਂ ਕੀਤਾ ਉਹ ਭਾਈ ਭੂਮੀਆਂ ਉਹਨਾਂ ਦੀ ਗੱਲ ਸੁਣ ਕੇ, ਉਹ ਗੁਰੂ ਨਾਨਕ ਦੇਵ ਜੀ ਉਹਨਾਂ ਦੀ ਗੱਲ ਸੁਣ ਕੇ ਤੇ ਭਾਈ ਭੂਮੀਏ ਦੇ ਘਰ ਨੂੰ ਤੁਰ ਪਿਆ। ਤੁਰ ਪਿਆ। ਜਦੋਂ ਉਹਦੇ ਘਰ ਚਲਾ ਗਿਆ ਤੇ ਕਹਿਣ ਲੱਗਾ ਵੀ ਗੁਰੂ ਮਹਾਰਾਜ ਜੀ, ਪ੍ਰਸ਼ਾਦਾ ਛਕਣਾ, ਸੰਤ ਜੀ ਪ੍ਰਸ਼ਾਦਾ ਛਕੋ, ਇੱਥੋਂ ਛਕੇ ਤੋਂ ਬਗੈਰ ਕੋਈ ਜਾਂਦਾ ਨਹੀਂ। ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਭਾਈ ਭੂਮੀਏ ਨੂੰ ਭਈ ਮੈਂ ਪ੍ਰਸ਼ਾਦਾ ਤਾਂ ਛਕਾਂਗਾ, ਤੂੰ ਕੀ ਕਮਾਈ ਕਰਨਾ ਤੇ ਕੀ ਕੰਮ ਕਰਨਾ? ਭਾਈ ਭੂਮੀਏ ਨੇ ਸੱਚ ਬੋਲਿਆ, ਮੈਂ ਦਿਨੇ ਠੱਗੀ ਮਾਰਨਾ ਤੇ ਰਾਤ ਨੂੰ ਚੋਰੀ ਕਰਨਾ। ਦਿਨੇ ਮੈਂ ਠੱਗੀ ਮਾਰਨਾ, ਕਿਸੇ ਨੂੰ ਲੰਘਣ ਨਹੀਂ ਦਿੰਦਾ, ਰਾਹੀ ਮੁਸਾਫਰ ਨੂੰ, ਕਿਸੇ ਆਉਂਦੇ ਜਾਂਦੇ ਨੂੰ, ਕਿਸੇ ਦੇ ਜਿਸ ਤਰ੍ਹਾਂ ਵੀ ਮੇਰਾ ਠੱਗੀ ਵੱਜੇ ਮੈਂ ਠੱਗੀ ਮਾਰਨਾ ਵਾ ਤੇ ਰਾਤ ਨੂੰ ਮੈਂ ਚੋਰੀਆਂ ਕਰਨਾ ਵਾ। ਪਰ ਮੈਂ ਚੋਰੀ ਕਰਨਾ ਵਾ, ਠੱਗੀ ਮਾਰਨਾ ਵਾ ਤੇ ਮੈਂ ਲੰਗਰ ਵੀ ਬੜਾ ਲਾਉਣਾ, ਮੈਂ ਧਰਮਸ਼ਾਲਾ ਘਰ ਬਣਾਈ ਹੈ, ਕਿਸੇ ਨੂੰ ਮੈਂ ਜਾਣ ਨਹੀਂ ਦਿੰਦਾ। ਸੰਤ ਫਕੀਰ ਜੀ, ਉਹਨੂੰ ਨਹੀਂ ਸੀ ਪਤਾ। ਉਹ ਜਦੋਂ ਉਹਨੇ ਉਹਦੀ ਸ਼ਕਲ ਵੇਖੀ ਨਾ ਭਾਈ ਭੂਮੀਏ ਨੇ ਵੀ ਇਹ ਤੇ ਕੋਈ ਵੱਖਰਾ ਹੀ ਰੂਪ ਏ ਗੁਰੂ ਨਾਨਕ ਦੇਵ ਦਾ।
ਉਹ ਤੇ ਪਹਿਲਾਂ ਹੀ ਲੀਨ ਹੋ ਗਿਆ, ਉਹਦੇ ਵੱਲ ਵੇਖ ਕੇ ਹੀ ਹੋ ਗਿਆ। ਗੁਰੂ ਨਾਨਕ ਦੇਵ ਨੇ ਆਖਿਆ ਵੀ ਮੈਂ ਤੇਰੇ ਘਰੋਂ ਲੰਗਰ ਨਹੀਂ ਛਕਣਾ, ਤਾਂ ਛਕਾਂਗਾ ਜੇ ਮੇਰੀ ਗੱਲ ਮੰਨੇਗਾ ਤੇ। ਆਂਦਾ ਦੱਸੋ ਜੀ। ਆਂਦਾ ਚੋਰੀ ਵੀ ਛੱਡ ਦੇ ਤੇ ਠੱਗੀ ਵੀ ਛੱਡ ਦੇ, ਤੇ ਤਾਂ ਤੇਰੇ ਘਰ ਦਾ ਪ੍ਰਸ਼ਾਦਾ ਛਕਣਾ ਮੈਂ। ਆਂਦਾ ਵੀ ਇਹ ਤੇ ਮੇਰਾ ਸ਼ੁਰੂ ਤੋਂ ਹੀ ਕੰਮ ਹੈ, ਤੇ ਨਾ ਮੈਂ ਚੋਰੀ ਛੱਡਣੀ ਹੈ ਤੇ ਨਾ ਮੈਂ ਠੱਗੀ ਛੱਡਣੀ ਹੈ। ਆਂਦਾ ਚੱਲ ਇਹ ਗੱਲ ਰਹਿਣ ਦੇ, ਜਿਹੜੀ ਮੈਂ ਅਗਲੀ ਗੱਲ ਕਰਨ ਲੱਗਾ ਉਹ ਤੈਨੂੰ ਮੰਨਣੀ ਪੈਣੀ ਹੈ। ਆਂਦਾ ਠੀਕ ਹੈ, ਦੱਸੋ ਗੁਰੂ ਜੀ ਸਾਹਿਬ ਜੀ ਦੱਸੋ। ਆਂਦਾ ਤਿੰਨ ਬਚਨ ਨੇ ਮੇਰੇ, ਤਿੰਨ ਬਚਨ ਨੇ ਮੇਰੇ। ਇੱਕ ਤੂੰ ਝੂਠ ਨਹੀਂ ਮਾਰਨਾ, ਇੱਕ ਤੂੰ ਗਰੀਬਾਂ ਨੂੰ ਧੱਕਾ ਹੁੰਦਾ ਵੇਖਣਾ ਨਹੀਂ, ਗਰੀਬਾਂ ਨਾਲ ਧੱਕਾ ਹੋਣ ਡਿਆ ਹੋਏਗਾ, ਕਿਸੇ ਨੂੰ ਕੁੱਟ ਮਾਰ ਪੈਂਦੀ ਹੋਏ ਜਾਂ ਧੱਕਾ ਹੋਣ ਡਿਆ ਹੋਏ ਕਿਸੇ ਦੇ ਵਿੱਚ, ਤੇ ਉਹ ਤੂੰ ਜਰਨਾ ਨਹੀਂ, ਵੇਖਣਾ ਨਹੀਂ। ਤੇ ਤੀਜਾ ਇਹ ਹੈ ਵੀ ਕਿਸੇ ਦੇ ਘਰ ਦਾ ਨਿਮਕ ਖਾ ਕੇ ਤੇ ਤੂੰ ਹਰਾਮ ਨਹੀਂ ਕਰਨਾ। ਉਹ ਕਹਿਣ ਲੱਗਾ ਇਹ ਗੁਰੂ ਜੀ ਮੈਨੂੰ ਗੱਲ ਮਨਜ਼ੂਰ ਹੈ, ਇਹ ਮੈਨੂੰ ਗੱਲ ਮਨਜ਼ੂਰ ਹੈ ਗੁਰੂ ਸਾਹਿਬ ਜੀ, ਇਹ ਮਨਜ਼ੂਰ ਹੈ ਗੱਲ। ਉਹਨੇ ਭਾਈ ਭੂਮੀਏ ਨੇ ਕੀਤਾ, ਗੁਰੂ ਸਾਹਿਬ ਨੂੰ ਉੱਥੇ ਬਹਾ ਲਿਆ ਤੇ ਜੰਗਲਾਂ 'ਚ ਗਿਆ, ਜੰਗਲਾਂ 'ਚੋਂ ਲੱਕੜਾਂ ਚੁੱਕ ਕੇ ਲਿਆਇਆ, ਲੱਕੜਾਂ ਚੁੱਕ ਕੇ ਲਿਆਇਆ ਤੇ ਉਹ ਉਹਨੇ ਵੇਚੀਆਂ। ਉਹ ਵੇਚ ਕੇ ਤੇ ਫਿਰ ਉਹ ਥੋੜ੍ਹਾ ਬਹੁਤਾ ਰਾਸ਼ਨ ਲਿਆਇਆ ਤੇ ਉਹਦਾ ਰਾਸ਼ਨ ਪਕਾ ਕੇ ਕਿਰਤ ਕਮਾਈ ਕਰਕੇ ਤੇ ਗੁਰੂ ਸਾਹਿਬ ਨੂੰ ਰੋਟੀ ਖਵਾਲੀ। ਰੋਟੀ ਖਵਾਲੀ ਤੇ ਚੋਰੀ ਵੀ ਛੱਡ ਦਿੱਤੀ ਤੇ ਠੱਗੀ ਵੀ ਛੱਡ ਦਿੱਤੀ। ਉਹਨੇ ਕੀਤਾ ਵੀ ਆਖਣ ਲੱਗਾ ਵੀ ਜਿਹੜਾ ਮੈਂ ਰੋਜ਼ ਲੰਗਰ ਲਾਉਂਦਾ ਹਾਂ, ਆਪਣੇ ਘਰ ਹੀ ਮੈਂ ਤੇ ਧਰਮਸ਼ਾਲਾ ਖੋਲ੍ਹਿਆ ਸੀ, ਗਰੀਬਾਂ ਨੂੰ ਲੰਗਰ ਵਰਤਾਉਂਦਾ ਖਵਾਲਦਾ ਹਾਂ, ਤੇ ਇਹ ਤੇ ਕੰਮ ਹੁਣ ਮੇਰਾ ਫਤਿਹ ਹੋ ਗਿਆ, ਬੰਦ ਹੋ ਗਿਆ, ਨਾ ਮੈਂ ਚੋਰੀ ਕਰਨਾ ਤੇ ਨਾ ਮੈਂ ਠੱਗੀ ਮਾਰਨਾ, ਤੇ ਹੁਣ ਇਹ ਕਿਤਨਾ ਕੰਮ ਚੱਲੇਗਾ? ਹੋਏ ਨਾ ਤੇ ਕਿਸੇ ਰਾਜੇ ਦਾ ਘਰ ਲੁੱਟਾਂ, ਹੋਏ ਤੇ ਮੈਂ ਕਿਸੇ ਰਾਜੇ ਦਾ ਘਰ ਲੁੱਟਾਂ। ਉਹਨੇ ਕੀਤਾ ਕਿਸੇ ਘਰ ਰਾਜੇ ਦਾ ਘਰ ਲੁੱਟਣ ਕਾਰਨ ਕਰਕੇ ਤੇ ਉਹਨੇ ਸੋਹਣੇ ਬਸਤਰ ਪਾ ਲਏ, ਸੋਹਣਾ ਸੋਹਣਾ ਗੱਲ ਕੀ ਵੀ ਉਹਨੇ ਆਪਣਾ ਪੋਸ਼ਾਕਾ ਪਹਿਨ ਲਿਆ। ਪਹਿਨ ਕੇ ਤੇ ਉਹ ਕਿਸੇ ਰਾਜੇ ਦੇ ਘਰ ਉਹਨੇ ਤੱਕ ਲਾਈ ਤੇ ਉਹਦੇ ਘਰ ਚਲਾ ਗਿਆ। ਉਹਦੇ ਘਰ ਚਲਾ ਗਿਆ ਚੋਰੀ ਕਰਨ ਵਾਸਤੇ।
ਉਹਦੇ ਘਰ ਆਂਹਦਾ, ਉਹਦੇ ਘਰ, ਰਾਜੇ ਦੇ ਘਰ ਮੈਂ ਚੋਰੀ ਕਰਨਾ, ਹੁਣ ਮੈਂ ਗਰੀਬ ਗੁਰਬੇ ਨੂੰ ਤਾਂ ਨਹੀਂ ਮੈਂ ਲੁੱਟਣਾ ਤੇ ਨਾ ਮੈਂ ਠੱਗੀ ਮਾਰਨੀ ਹੈ। ਉਹਦੇ ਘਰ ਚਲਾ ਗਿਆ ਜਿਸ ਘੜੀ, ਰਾਜੇ ਦੇ ਘਰ ਚਲਾ ਗਿਆ ਲੀੜੇ ਪਹਿਨ ਪਾ ਕੇ ਵੀ ਮੈਂ ਕੋਈ ਕੰਮ ਤੋਰੀ ਰੱਖਾਂ ਕੋਈ ਨਾ ਕੋਈ। ਜਦੋਂ ਚਲਾ ਗਿਆ ਤੇ ਅੱਗੇ ਜਿਹੜਾ ਸੀ ਨਾ ਬੈਠਾ ਸਿਕਿਉਰਟੀ ਗਾਰਡ ਜਾਂ ਉਹਨੇ ਜਿਹੜੇ ਰਾਜੇ ਨੇ ਅੱਗੇ ਵਜ਼ੀਰ ਰੱਖੇ ਹਨ ਨੌਕਰ ਚਾਕਰ, ਉਹ ਨੌਕਰ ਚਾਕਰ ਜਿਹੜਾ ਸੀ ਉਹ ਆਖਣ ਲੱਗਾ ਭਾਈ ਭੂਮੀਏ ਨੂੰ ਲੀੜੇ ਕੱਪੜੇ ਵੇਖ ਕੇ ਉਹਦੇ ਭਈ ਤੂੰ ਕੌਣ ਹੈ? ਭਾਈ ਭੂਮੀਏ ਨੂੰ ਗੱਲ ਚੇਤੇ ਆ ਗਈ ਗੁਰੂ ਸਾਹਿਬ ਦੀ ਵੀ ਉਹਨੇ ਕਿਹਾ ਸੀ ਵੀ ਝੂਠ ਨਾ ਮਾਰੀਂ ਇੱਕ। ਭਾਈ ਭੂਮੀਏ ਨੂੰ ਚੇਤੇ ਆ ਗਈ, ਮੈਂ ਝੂਠ ਨਹੀਂ ਮਾਰਨਾ। ਆਖਣ ਲੱਗਾ, ਮੈਂ ਚੋਰ ਹਾਂ। ਉਹ ਪੁੱਛਣ ਲੱਗਾ ਰਾਜੇ ਦਾ ਜਿਹੜਾ ਨੌਕਰ ਸੀ ਬੂਹੇ ਦੇ ਵਿੱਚ, ਉਹ ਲੰਘਣ ਤੋਂ ਪਹਿਲੋਂ ਆਂਹਦਾ ਵੀ ਤੂੰ ਲੰਘਣ ਲੱਗਾ ਤੂੰ ਕੌਣ ਹੈ ਤੂੰ? ਲੀੜੇ ਕੱਪੜੇ ਏਡੇ ਵੇਖ ਕੇ ਟੌਰ ਵਾਲੇ, ਤੇ ਆਂਹਦਾ ਤੂੰ ਕੌਣ ਹੈ? ਤੇ ਆਂਹਦਾ ਮੈਂ ਚੋਰ ਹਾਂ। ਉਹਨੇ ਝੂਠ ਨਾ ਮਾਰਿਆ, ਜੋ ਗੁਰੂ ਸਾਹਿਬ ਨੇ ਕਿਹਾ ਸੀ ਉਹਨੇ ਉਹੀ ਬੋਲਿਆ, ਸੱਚ ਬੋਲਿਆ, ਮੈਂ ਚੋਰ ਹਾਂ। ਜਿਹੜਾ ਸੀ ਨਾ ਬੂਹੇ ਅੱਗੇ ਬੈਠਾ ਜਿਹਨੇ ਲੰਘਾਉਣਾ ਸੀ, ਉਹ ਡਰ ਗਿਆ ਵੀ ਜੇ ਮੈਂ ਇਹਨੂੰ ਨਾ ਲੰਘਾਇਆ ਤੇ ਹੋ ਸਕਦਾ ਕੋਈ ਗੁਰੂ ਨੂੰ ਮਿਲਣ ਵਾਲਾ, ਰਾਜੇ ਨੂੰ ਮਿਲਣ ਵਾਲਾ ਹੋਏ ਜਾਂ ਕੋਈ ਚੰਗੇ ਕੱਪੜਿਆਂ ਵਾਲਾ ਭਾਈ ਹੈ, ਸ਼ਾਇਦ ਕੌਣ ਹੈ, ਕੱਲ੍ਹ ਨੂੰ ਉਹ ਨਾ ਹੋਏ ਮੈਨੂੰ ਹੀ ਇੱਥੋਂ ਬੂਹੇ ਅੱਗੋਂ ਉੱਠਣਾ ਪਏ, ਆਖਣਗੇ ਜਾ ਘਰ ਨੂੰ ਨੌਕਰੀ ਛੱਡ ਕੇ। ਉਹਨੇ ਲੰਘਣ ਦਿੱਤਾ, ਉਹਨੇ ਲੰਘਣ ਦਿੱਤਾ, ਅੰਦਰ ਚਲਾ ਗਿਆ, ਰਾਜੇ ਦੇ ਮਹਿਲਾਂ 'ਚ ਜਾ ਕੇ ਦਾਖਲ ਹੋ ਗਿਆ। ਭਾਈ ਭੂਮੀਆਂ ਰਾਜੇ ਦੇ ਮਹਿਲਾਂ 'ਚ ਜਾ ਕੇ ਦਾਖਲ ਹੋ ਗਿਆ। ਅੰਦਰ ਜਾ ਕੇ ਜਿਉਂ ਘੁੰਮਣ ਲੱਗਾ ਅੰਦਰ ਫੇਰ ਫੂਰ ਕੇ, ਜਿਹੜੇ ਅੰਦਰ ਜੇਵਰ ਪਏ ਹਨ ਰਾਜੇ ਦੇ, ਰਾਣੀਆਂ ਦੇ, ਜੋ ਵੀ ਹਾਰ ਸ਼ਿੰਗਾਰ ਮੋਤੀ ਹਨ ਜਿਹੜੇ ਸੁੱਚੇ ਮੋਤੀ, ਜੋ ਵੀ ਧਨ ਸੀ ਦੌਲਤ, ਉਸ ਅੰਦਰ ਚਲਾ ਗਿਆ ਭਾਈ ਭੂਮੀਆਂ। ਉਸ ਅੰਦਰ ਚਲਾ ਗਿਆ, ਉਹਨੇ ਸਾਰਾ ਲੁੱਟ ਲੱਟ ਕੇ ਲੁੱਟ ਲੱਟ ਕੇ ਤੇ ਉਹਨੇ ਗਠੜੀ ਬੰਨ੍ਹ ਲਈ, ਉਹਨੇ ਗਠੜੀ ਬੰਨ੍ਹ ਲਈ। ਜਿਸ ਘੜੀ ਉਹਨੇ ਗਠੜੀ ਬੰਨ੍ਹ ਲਈ ਨਾ, ਤੇ ਪਿੱਛੇ ਪਾ ਲਈ ਗਠੜੀ ਉਹਨੇ, ਪਿੱਛੇ ਗਠੜੀ ਪਾ ਲਈ, ਬੂਹਾ ਖੋਲ੍ਹਿਆ ਤੇ ਬਾਹਰ ਨਿਕਲਿਆ। ਨਿਕਲਿਆ ਤੇ ਉਹਦੀ ਝਾਤੀ ਪੈ ਗਈ ਰਸੋਈ ਵੱਲ। ਭਾਈ ਭੂਮੀਏ ਦੀ ਝਾਤੀ ਪੈ ਗਈ ਰਸੋਈ ਵੱਲ। ਉੱਥੇ ਬੜੇ ਵਧੀਆ ਭਾਂਡੇ, ਸੁੰਦਰ ਸੁੰਦਰ ਭਾਂਡੇ ਪਏ ਹਨ, ਬਰਤਨ ਪਏ ਹਨ। ਆਂਹਦਾ ਵੇਖ ਕੇ ਤੇ ਜਾਵਾਂ ਇੱਥੇ ਕੀ ਕੁਛ ਬਣਿਆ ਰਾਜੇ ਦੇ ਮਹਿਲਾਂ ਦੀ ਰਸੋਈ ਦੇ ਵਿੱਚ, ਖਾਣ ਪੀਣ ਨੂੰ ਕੀ ਬਣਿਆ। ਉੱਥੇ ਜਦੋਂ ਝਾਤੀ ਮਾਰੀ ਤੇ ਉਹ ਅੰਦਰ ਰਸੋਈ ਦੇ ਅੰਦਰ ਹੋਇਆ ਜਦੋਂ, ਤੇ ਅੰਦਰ ਇੱਕ ਭਾਂਡੇ ਦੇ ਵਿੱਚ ਚੂਰਨ ਪਿਆ ਸੀ ਰਾਜੇ ਦਾ, ਚੂਰਨ ਪਿਆ ਸੀ ਰਾਜੇ ਦਾ। ਉਹਨੇ ਕੀਤਾ ਇੱਕ ਉਂਗਲੀ ਲਾ ਕੇ, ਉਂਗਲੀ ਲਾ ਕੇ ਤੇ ਜਦੋਂ ਉਹਨੇ ਚੱਖਿਆ ਨਾ, ਚੱਖਿਆ ਉਹਨੇ ਮੂੰਹ 'ਚ ਪਾ ਕੇ, ਤੇ ਉਹ ਲੂਣ, ਉਹ ਚੂਰਨ ਦੇ ਵਿੱਚ ਲੂਣ ਸੀ।
ਉਹਨੇ ਉੱਥੇ ਹੀ ਗਠੜੀ ਧਰ ਦਿੱਤੀ ਤੇ ਉੱਥੇ ਹੀ ਚੂਰਨ ਵਾਲਾ ਭਾਂਡਾ ਰਹਿਣ ਦਿੱਤਾ ਤੇ ਆਖਣ ਲੱਗਾ, ਮੈਂ ਲੂਣ ਖਾਧਾ ਗਿਆ ਤੇ ਮੈਂ ਗੁਰੂ ਸਾਹਿਬਾਂ ਨਾਲ ਗੱਲ ਕੀਤੀ ਏ, ਗੁਰੂ ਨਾਨਕ ਦੇਵ ਨਾਲ, ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਤੇ ਮੈਂ ਹੁਣ ਇੱਥੋਂ ਕੁਛ ਨਹੀਂ ਚੁੱਕ ਕੇ ਖੜਨਾ। ਉੱਥੇ ਹੀ ਗਠੜੀ ਛੱਡ ਗਿਆ। ਗਠੜੀ ਛੱਡ ਗਿਆ ਤੇ ਦਿਨ ਚੜ੍ਹਿਆ। ਰਾਜੇ ਨੇ ਵੇਖਿਆ ਅੰਦਰ ਵੜ ਕੇ ਬਹੁਤ ਕੁਛ ਉਥਲ ਪੁਥਲ ਹੋਇਆ, ਖਿਲਰਿਆ ਸਮਾਨ। ਗੁਥਲੀ ਵੇਖੀ, ਇੱਕ ਗੰਢ ਵੇਖੀ ਤੇ ਬੱਧੀ ਸੀ ਗਹਿਣਿਆਂ ਦੀ, ਜੋ ਵੀ ਚੀਜ਼ਾਂ ਵਸਤੂ ਚੰਗੀਆਂ ਚੰਗੀਆਂ ਸੀ, ਧਨ ਦੀ ਗਠੜੀ ਬੱਧੀ ਸੀ। ਆਂਹਦਾ ਵੀ ਆਏ ਵੀ ਜ਼ਰੂਰ ਨੇ ਚੋਰ ਤੇ ਖੜਿਆ ਵੀ ਕੱਖ ਨਹੀਂ, ਇਹ ਕੀ ਗੱਲ ਬਣੀ ਹੈ? ਉਹਨੇ ਪੁੱਛਿਆ ਆਪਣੇ ਜਿਹੜੇ ਬੂਹੇ ਅੱਗੇ ਬੈਠੇ ਸਨ ਉਹਨਾਂ ਨੂੰ ਵੀ ਦੱਸੋ ਵੀ ਕਿਹੜਾ ਅੰਦਰ ਚੋਰ ਵੜਿਆ ਸੀ ਜਿਹਨੇ ਆਹ ਕੁਛ ਕੀਤਾ ਅੰਦਰ ਜਾ ਕੇ। ਉਹ ਕਹਿਣ ਲੱਗਾ ਇੱਕ ਵਿੱਚੋਂ ਜਿਹੜਾ ਬੈਠਾ ਸੀ, ਜਿਹਨੇ ਲੰਘਾਇਆ ਸੀ, ਭਈ ਜੀ ਰਾਤੀ ਰਾਜਾ ਜੀ ਇੱਕ ਲੰਘਿਆ ਜ਼ਰੂਰ ਸੀ ਤੇ ਉਹ ਕਹਿੰਦਾ ਸੀ ਮੈਂ ਚੋਰ ਹਾਂ, ਪਰ ਉਹਦੇ ਕੱਪੜੇ ਨਹੀਂ ਸੀ ਚੋਰਾਂ ਵਾਲੇ, ਮੈਂ ਤਾਂ ਲੰਘਾਤਾ ਸੀ। ਆਂਹਦਾ ਇਸ ਤਰ੍ਹਾਂ ਕਰੋ, ਜੋ ਠੱਗ ਜੋ ਚੋਰ ਹੈ ਸਭਨਾਂ ਨੂੰ ਫੜ ਕੇ ਲਿਆਓ। ਹੁਕਮ ਦੇ ਦਿੱਤਾ ਰਾਜੇ ਨੇ ਵੀ ਜੋ ਚੋਰ ਠੱਗ ਹੈ ਨਿੱਕਾ ਮੋਟਾ ਸਾਰੇ ਕਾਬੂ ਕਰਕੇ ਮੇਰੇ ਮਹਿਲਾਂ 'ਚ ਲਿਆਓ। ਉਹ ਲਿਆਂਦੇ ਫੜ ਕੇ ਲਾਗੇ ਲਾਗੇ ਤੇ ਜੋ ਚੋਰ ਠੱਗ ਹਨ ਲੱਗੇ ਕੁਟਾਪਾ ਚਾੜ੍ਹਨ, ਲੱਗੇ ਚਾੜ੍ਹਨ। ਗਰੀਬਾਂ ਨੂੰ ਫੜ ਲਿਆਂਦਾ। ਅੱਜ ਕੱਲ੍ਹ ਗਰੀਬ ਹੀ ਫੜੇ ਜਾਂਦੇ ਨੇ, ਜਿਹੜੇ ਕਰਨ ਵਾਲੇ ਉਹ ਤਾਂ ਕਾਬੂ ਨਹੀਂ ਆਉਂਦੇ। ਉਹ ਗਰੀਬਾਂ ਨੂੰ ਫੜ ਕੇ ਲੈ ਆਏ, ਲੱਗੇ ਕੁੱਟਣ। ਭਾਈ ਭੂਮੀਏ ਦਾ ਧਿਆਨ ਪੈ ਗਿਆ ਵੀ ਇਹ ਤੇ ਗਰੀਬਾਂ ਨੂੰ ਕੁੱਟਣ ਡਏ ਨੇ, ਤੇ ਮੈਨੂੰ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਵੀ ਗਰੀਬਾਂ ਨਾਲ ਧੱਕਾ ਹੁੰਦਾ ਹੋਵੇਗਾ ਤੇ ਹੋਣ ਨਹੀਂ ਦੇਣਾ, ਵੇਖਣਾ ਨਹੀਂ। ਇਹ ਮੇਰੇ ਹੁੰਦਿਆਂ ਹੀ ਗਰੀਬਾਂ ਨਾਲ ਧੱਕਾ ਹੋਣ ਡਿਆ, ਕੀਤਾ ਮੈਂ ਵੈਂ ਤੇ ਧੱਕਾ ਉਹਨਾਂ ਨਾਲ ਹੋਣ ਡਿਆ, ਇਹ ਹੁਣ ਨਹੀਂ ਹੋਣ ਦੇਣਾ ਮੈਂ। ਉਹਨੇ ਆਣ ਕੇ ਤੇ ਕਹਿ ਤਾ ਉੱਥੇ ਵੀ ਇਹਨਾਂ ਦਾ ਕੋਈ ਕਸੂਰ ਨਹੀਂ ਗਰੀਬਾਂ ਦਾ, ਤੇ ਕਸੂਰ ਮੇਰਾ ਹੈ। ਉਹਨਾਂ ਸਾਰੇ ਛੱਡ ਦਿੱਤੇ, ਜਿੰਨੇ ਵੀ ਹੈ ਸਨ ਚੋਰ ਠੱਗ ਝੂਠੇ ਝਾਠੇ ਸਾਰੇ ਛੱਡ ਦਿੱਤੇ, ਗਰੀਬ ਜਿਹੜੇ ਸਨ। ਉਹਨਾਂ ਭਾਈ ਭੂਮੀਏ ਨੂੰ ਫੜ ਲਿਆ। ਫੜ ਕੇ ਤੇ ਆਖਣ ਲੱਗਾ ਵੀ ਇਹ ਤੂੰ ਗਠੜੀ ਬੱਧੀ ਵੀ ਹੈ ਸੀ ਤੇ ਕਿਉਂ ਛੱਡ ਗਿਆ, ਤੂੰ ਕਿਉਂ ਨਹੀਂ ਲੁੱਟ ਕੇ ਘਰ ਮੇਰਾ ਖੜਿਆ, ਤੂੰ ਮੈਨੂੰ ਇਹ ਗੱਲ ਸੁਣਾ ਪਹਿਲੋਂ। ਉਹਨੇ ਸਾਰੀ ਗੱਲ ਦੱਸੀ, ਜੋ ਵੀ ਹੋਈ ਬੀਤੀ ਉਹਨੇ ਸਾਰੀ ਗੱਲ ਸੁਣਾਈ ਵੀ ਬਾਬੇ ਨਾਨਕ ਨੇ ਮੈਨੂੰ ਆਹ ਗੱਲ ਕਹੀ ਸੀ। ਆਂਹਦਾ ਇਸ ਤਰ੍ਹਾਂ ਕਰ, ਮੈਨੂੰ ਬਾਬਾ ਨਾਨਕ ਮਿਲਾ ਆਪਣਾ ਜਿਹੜਾ, ਤੇ ਮੈਂ ਵੀ ਉਹਨੂੰ ਪਾਵਾਂ, ਤੇ ਤੂੰ ਇਸ ਤਰ੍ਹਾਂ ਕਰ ਵੀ ਮੇਰੇ ਮਹਿਲਾਂ ਦਾ ਵਜ਼ੀਰ ਬਣ ਜਾ।
ਤੂੰ ਮੇਰੇ ਮਹਿਲਾਂ ਦਾ ਵਜ਼ੀਰ ਬਣ ਜਾ, ਤੈਨੂੰ ਮੈਂ ਤਨਖਾਹ ਦੇਵਾਂਗਾ, ਨੌਕਰ ਉੱਥੇ ਰੱਖਿਆ ਜਾਏਗਾ ਤੂੰ, ਤੇ ਤੈਨੂੰ ਮੈਂ ਇੱਕ ਧਰਮਸ਼ਾਲਾ ਬਣਾ ਦੇਣਾ ਤੇ ਲੰਗਰ ਵੀ ਲੱਗਾ ਰਹੇਗਾ ਤੇਰਾ, ਤੇਰਾ ਲੰਗਰ ਵੀ ਲੱਗਾ ਰਹੇਗਾ। ਗੁਰੂ ਮਹਾਰਾਜ ਨਾਲ ਗੱਲ ਹੋਈ, ਉਹ ਵੀ ਬਹੁਤ ਵਧੀਆ ਭਗਤੀ ਕੀਤੀ ਰਾਜੇ ਨੇ ਵੀ। ਉਹ ਵੀ ਉਸ ਪਾਸਿਓਂ ਝੂਠ ਸੱਚ ਮਾਰਨਾ ਜੋ ਵੀ ਕਰਦਾ ਸੀ, ਠੱਗੀਆਂ ਉਹਨੇ, ਉਹ ਵੀ ਹਟ ਗਿਆ, ਉਹ ਵੀ ਰੰਗਿਆ ਗਿਆ ਤੇ ਭਾਈ ਭੂਮੀਏ ਦੀ ਵੀ ਜਾਨ ਛੁੱਟ ਗਈ। ਗੁਰੂ ਮਹਾਰਾਜ ਦੇ ਨਾਲ ਉਹਦੀ ਕਿਰਪਾ ਹੋ ਗਈ ਉਹਦੇ ਤੇ, ਤੇ ਭਾਈ ਭੂਮੀਆਂ ਵੀ ਰੰਗਿਆ ਗਿਆ, ਨਾਲੇ ਇੱਧਰੋਂ ਛੁੱਟ ਗਿਆ ਚੋਰੀਆਂ ਠੱਗੀਆਂ ਤੋਂ। ਇਹ ਗੱਲ ਇਹ ਸੱਚ ਦਾ ਸੱਚ ਹੀ ਹੁੰਦਾ, ਜੋ ਸੱਚ ਏ, ਜੋ ਝੂਠ ਏ। ਜਿਹੜਾ ਸੱਚ ਬੋਲ ਦਿੰਦਾ ਨਾ ਐਂਡ ਤੇ ਤੇ ਸੱਚ ਹੀ ਹੁੰਦਾ। ਇਹ ਮੇਰੀ ਵੀਰੋ ਭਰਾਓ, ਇੰਨੀ ਮੇਰੀ ਕਹਾਣੀ ਏ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ।